PUNJAB ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਚਾਰ ਟਰੈਕਟਰ ਜਿਹੜੇ ਨੇ ਨਗਰ ਨਿਗਮ ਨੂੰ ਦਿੱਤੇ ਗਏ ਅਤੇ ਨਾਲ ਦੀ ਨਾਲ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਿੱਤੀਆਂ ਗਈਆਂ। ਦੇਖੋ ਲਾਈਵ ਤਸਵੀਰਾਂ ਮੌਕੇ ਤੋਂ ਬਟਾਲੇ ਤੋਂ ਕਿ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਚਾਰ ਟਰੈਕਟਰ ਅਤੇ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਿੱਤੀਆਂ ਗਈਆਂ। ਦੇਖੋ ਲਾਈਵ ਤਸਵੀਰਾਂ ਮੌਕੇ ਦੀਆਂ, ਕੀ ਕੁਝ ਕਿਹਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ। ਤੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਾਈਵ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਤੋਂ, ਪੱਤਰਕਾਰ ਲੱਕੀ ਦੀ ਖਾਸ ਰਿਪੋਰਟ। ਤੁਸੀਂ ਬਣੇ ਰਹੋ PUNJAB ਚੁਰਾਸੀ ਲਾਈਵ ਦੇ ਨਾਲ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਿਧਾਇਕ ਬਟਾਲਾ ਤੋਂ। ਤੇ ਦੇਖੋ ਮੌਕੇ ਦੀਆਂ ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਤੋਂ, ਕੀ ਕੁਝ ਕਿਹਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਿਧਾਇਕ ਬਟਾਲਾ ਤੋਂ। ਦੇਖੋ ਚਾਰ ਨਵੇਂ ਟਰੈਕਟਰ ਅਤੇ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਭੇਟ ਕੀਤਾ ਗਿਆ ਹੈ। ਦੇਖੋ ਤਸਵੀਰਾਂ ਲਾਈਵ ਬਟਾਲੇ ਤੋਂ, ਤੁਸੀਂ ਬਣੇ ਰਹੋ PUNJAB ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ। ਦੇਖੋ ਕੁਝ ਮੌਕੇ ਦੀਆਂ ਲਾਈਵ ਤਸਵੀਰਾਂ, ਕੀ ਕੁਝ ਕਿਹਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ, ਤੇ ਆਪਾਂ ਗੱਲ ਵੀ ਕਰਦੇ ਹਾਂ ਉਹਨਾਂ ਨਾਲ ਤੇ ਤੁਹਾਨੂੰ ਵੀ ਸੁਣਾਉਂਦੇ ਹਾਂ ਕੀ ਕੁਝ ਕਿਹਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਉਹਨਾਂ ਵੱਲੋਂ ਜਿਹੜਾ ਇਹ ਅੱਜ ਚਾਰ ਟਰੈਕਟਰ ਤੇ ਨਾਲ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ। ਦੇਖੋ ਲਾਈਵ ਤਸਵੀਰਾਂ, ਤੁਸੀਂ ਬਣੇ ਰਹੋ PUNJAB ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲਾ ਤੋਂ।
ਅ, ਬੜੀ ਖੁਸ਼ੀ ਦੀ ਗੱਲ ਹੈ ਵੀ ਬਟਾਲਾ ਵਾਸੀ ਅਕਸਰ ਅ, ਬਟਾਲੇ ਹਲਕੇ ਨੂੰ ਪਛੜਿਆ ਏਰੀਆ ਕਿਹਾ ਜਾਂਦਾ ਸੀ, ਕਿਉਂਕਿ ਅ, ਮੈਂ ਇਹ ਨਹੀਂ ਕਹਿੰਦਾ ਵੀ ਚਲੋ ਜਿਨ੍ਹਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਲੱਗੀ, ਡਿਊਟੀਆਂ ਲੱਗੀਆਂ, ਲੋਕਾਂ ਨੇ ਤੇ ਵੋਟਾਂ ਪਾਉਣੀਆਂ ਹੁੰਦੀਆਂ, ਲੋਕਾਂ ਦਾ ਫਰਜ਼ ਹੁੰਦਾ, ਪਰ ਅੱਗੋਂ ਅ, ਅਗਲਿਆਂ ਤੇ ਵੀ ਡਿਪੈਂਡ ਹੁੰਦਾ ਵੀ ਕਿੰਨੀ ਕੁ ਮਿਹਨਤ ਕਰਨੀ ਹੈ। ਸੋ ਮੈਂ ਅੱਜ ਮਾਣ ਨਾਲ, ਖੁਸ਼ੀ ਨਾਲ ਇਹ ਗੱਲ ਕਹਿ ਸਕਦਾ ਵੀ ਜੋ ਜੋ ਜਿੱਥੇ ਜਿੱਥੇ ਕੋਈ ਕਮੀ ਨਜ਼ਰ ਆ ਰਹੀ ਹੈ, ਸਰਕਾਰ ਵੱਲੋਂ ਔਰ ਅਫਸਰਾਂ ਵੱਲੋਂ, ਸਾਡਿਆਂ ਵੱਲੋਂ ਕੋਈ ਕਮੀ ਜਿਹੜੀ ਆ ਉਹਨੂੰ ਰਹਿਣ ਨਹੀਂ ਦਿੱਤੀ ਜਾ ਰਹੀ। ਸਟੈਪ ਬਾਏ ਸਟੈਪ ਆਪਾਂ ਜਿਹੜੀਆਂ ਉਹ ਕਮੀਆਂ ਨੂੰ ਪੂਰਾ ਕਰਦੇ ਹੋਏ ਨਜ਼ਰ ਆ ਰਹੇ ਹਾਂ। ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਚਾਰ ਨਵੇਂ ਟਰੈਕਟਰ ਜਿਹੜੇ ਆ ਤੁਹਾਡੇ ਸਾਹਮਣੇ, ਜਿਨ੍ਹਾਂ ਨੂੰ ਅੱਜ ਆਪਾਂ ਗਰਾਊਂਡ ਤੇ ਉਤਾਰਾਂਗੇ, ਤਾਂ ਜੋ ਕਿ ਸਾਡੇ ਸ਼ਹਿਰ ਦੇ ਵਿੱਚੋਂ ਜਿਹੜੀ ਕੂੜੇ ਦੀ ਹੋਰ ਸਮੱਸਿਆ ਵਾ ਉਹਨਾਂ ਦਾ ਵੀ ਆਪਾਂ ਹੱਲ ਕਰ ਸਕੀਏ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਅ, ਦੀਵਾਲੀ ਵਾਲੇ ਦਿਨ ਜਿਹੜੀਆਂ ਸਾਡੀਆਂ ਫਾਇਰ ਦੀਆਂ ਜਿਹੜੀਆਂ ਗੱਡੀਆਂ ਸੀ, ਮੈਂ ਇੱਕ ਗੱਲ ਤੇ ਮਾਣ ਨਾਲ ਕਹਿ ਸਕਦਾ ਮੀਡੀਆ ਨਾਲੋਂ ਤੇਜ਼ ਉਹਨਾਂ ਤੋਂ ਪਹੁੰਚਣ ਤੋਂ ਪਹਿਲਾਂ ਹੀ ਅੱਗ ਬੁਝਾਈ ਹੁੰਦੀ ਸੀ। ਇਹ ਗੱਲ ਮੰਨਦੇ ਹੋ ਕਿ ਨਹੀਂ ਮੰਨਦੇ? ਸੋ ਮੈਂ ਆਪਣੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਉਹਨਾਂ ਦਾ ਧੰਨਵਾਦ ਕਰਦਾ, ਆਪਣੇ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜਾ ਦਿਨ ਤਿਉਹਾਰ ਹੁੰਦਾ ਇਹਦੇ ਵਿੱਚ ਸ਼ਹਿਰ ਵਾਲੇ ਤੇ ਖੁਸ਼ੀਆਂ 'ਚ ਝੂਮਰੇ ਉੱਠਦੇ ਆ, ਪਰ ਜਿਹੜੀ ਅਫਸਰ ਜਾਂ ਸਾਡੇ ਵਰਗੇ ਸਿਆਸੀ ਬੰਦੇ ਹੁੰਦੇ ਨੇ, ਇਹਨਾਂ ਦੀ ਜਾਨ ਜਿਹੜੀ ਆ ਉਹ ਕੜਕੀ 'ਚ ਫਸੀ ਹੁੰਦੀ ਆ ਵੀ ਪਰਮਾਤਮਾ ਸੁੱਖੀ ਸਾਂਦੀ ਜਿਹੜਾ ਇਹ ਦਿਨ ਕਢਾ ਦੇਵੇ। ਪਰ ਬਟਾਲੇ 'ਚ ਦੋ ਕੁ ਐਸੀਆਂ ਜਿਹੜੀਆਂ ਅੱਗ ਵਾਲੀਆਂ ਘਟਨਾਵਾਂ ਨਜ਼ਰ ਆਈਆਂ ਸੀ, ਇੱਕ ਕੁਸ਼ਲਿਆ ਦੇਵੀ ਹਸਪੀਟਲ ਸਾਹਮਣੇ, ਇੱਕ ਝੁੱਗੀਆਂ ਦੇ ਵਿੱਚ। ਸੋ ਸਾਡੀਆਂ ਟੀਮਾਂ ਚੌਵੀ ਘੰਟੇ ਤਿਆਰ ਬਰ ਤਿਆਰ ਬੈਠੀਆਂ ਸੀ ਵੀ ਕਿਤੇ ਨਾ ਕਿਤੇ ਕੋਈ ਵੀ ਅਗਰ ਮਿਸ ਹੈਪਨਿੰਗ ਹੁੰਦੀ ਆ ਤੇ ਆਪਾਂ ਸਮੇਂ ਸਿਰ ਪਹਿਲਾਂ ਉਹਨੂੰ ਕਵਰ ਕਰ ਲਈਏ। ਤੇ ਉਹ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ ਜਿਹਨੇ ਬਾਖੂਬੀ ਆਪਣੀ ਡਿਊਟੀ ਨਿਭਾਈ ਹੈ, ਔਰ ਮੈਂ ਸਲੂਟ ਹੈ ਇਹਨਾਂ ਅਫਸਰਾਂ ਨੂੰ ਜਿਹੜੇ ਰਾਤ ਦਿਨ ਚੌਵੀ ਘੰਟੇ ਇਹਨਾਂ ਨੇ ਆਪਣੀ ਡਿਊਟੀ ਤੇ ਹਾਜ਼ਰ ਰਹਿ ਕੇ ਆਪਣੇ ਬਟਾਲੇ ਲੋਕਾਂ ਦੀ ਜਿਹੜੀ ਸੇਵਾ ਕੀਤੀ ਹੈ।
ਜਿਹੜੀ ਇਹ ਨਵੀਂ ਗੱਡੀ ਆਈ ਹੈ, ਇਹ ਕੀ ਕੰਮ ਕਰੇਗੀ?
ਦੇਖੋ, ਇਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਵੀ ਜਦੋਂ ਕਿਤੇ ਬਿਲਡਿੰਗਾਂ ਢਹਿ ਢੇਰੀ ਹੋ ਜਾਂਦੀਆਂ ਸੀ, ਸਾਨੂੰ ਅੰਦਰੋਂ ਬੰਦੇ ਕੱਢਣ ਦੇ ਵਿੱਚ ਦਿੱਕਤ ਆਉਂਦੀ ਸੀ। ਇਹਦੇ ਨਾਲ ਨਾਲ ਇੱਕ ਤੇ ਆਪਾਂ ਉਹ ਵੀ ਕੰਮ ਕਰ ਸਕਦੇ ਹਾਂ, ਔਰ ਨਾਲ ਦੇ ਨਾਲ ਜਿਸ ਤਰ੍ਹਾਂ ਵੀ ਉੱਚੀਆਂ ਬਿਲਡਿੰਗਾਂ ਨੇ, ਜਿਸ ਤਰ੍ਹਾਂ ਕੋਈ ਅੱਗ ਜ਼ਿਆਦਾ ਲੱਗ ਜਾਂਦੀ ਹੈ, ਸਾਨੂੰ ਇਹਨੂੰ ਪ੍ਰੋਪਰਲੀ ਇਹ ਇੱਕ ਨਵੀਂ ਆਧੁਨਿਕ ਢੰਗ ਦੀ ਜਿਹੜੀ ਗੱਡੀ ਆਪਾਂ ਲੈ ਕੇ ਆਏ ਹਾਂ ਵੀ ਆਪਾਂ ਤੇ ਇਹੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਕੋਈ ਵੀ ਐਸੀ ਮਿਸ ਹੈਪਨਿੰਗ ਨਾ ਹੋਵੇ, ਪਰ ਜੇ ਇਨ ਕੇਸ ਹੁੰਦੀ ਆ ਤੇ ਅਸੀਂ ਤਿਆਰ ਬਰ ਤਿਆਰ ਰਹੀਏ। ਸੋ ਮੈਂ ਸਾਰੀ ਸਮੁੱਚੀ ਟੀਮ ਦਾ, ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਜਿੰਨੀ ਵੀ ਸਾਡੇ ਅਫਸਰ ਸਾਹਿਬ ਸਾਹਿਬਾਨ, ਸਾਡੇ ਸ਼ਰਮਾ ਸਾਹਿਬ, ਸੋ ਇੱਕ ਪਰਿਵਾਰ ਇੱਕ ਟੀਮ ਨਾਲ ਹੀ ਕੰਮ ਜਿਹੜਾ ਹਮੇਸ਼ਾ ਸਕਸੈਸਫੁਲ ਹੁੰਦਾ। ਮੈਂ ਰਿਣੀ ਹੈ ਇਹਨਾਂ ਦਾ।
ਤਰਨ ਤਾਰਨ ਦੀ ਕੀ ਪੋਜੀਸ਼ਨ ਹੈ?
ਉਹ ਉਹ ਬਟਾਲੇ ਤੋਂ ਬਾਅਦ ਦੀ ਗੱਲ ਆ, ਬਾਹਰ ਕਰ ਲੈਂਦੇ।